ਮੂੰਹ ਜ਼ਬਾਨੀ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਕਵਾਇਦ ਦਾ ਮਸਲਾ। ਇਸ ਮਸਲੇ ਨੇ ਹੋਰ ਕੁਝ ਕੀਤਾ ਹੋਵੇ ਨਾ ਕੀਤਾ ਹੋਵੇ, ਸਿਆਸੀ ਘਰ ਦੇ ਵਿੱਚ, ਭਾਜਪਾ ਦੇ ਘਰ 'ਚ ਚੁੱਪਚਾਪ ਜੇ ਰਹਿ ਰਹੇ, ਦਿਨ ਕੱਟੀ ਕਰ ਰਹੇ ਮਨਪ੍ਰੀਤ ਬਾਦਲ ਚਰਚਾ 'ਚ ਆ ਗਏ। ਮਨਪ੍ਰੀਤ ਬਾਦਲ, ਗਿੱਦੜਬਾਹਾ ਹਲਕਾ ਤੇ ਫਿਰ ਰਾਜਾ ਵੜਿੰਗ ਦਾ ਉਸ ਖੇਤਰ ਤੇ ਦਬਦਬਾ, ਤੇ ਫਿਰ ਰਾਜਾ ਵੜਿੰਗ ਐਮਪੀ ਜਿੱਤਦੇ ਨੇ ਤੇ ਜਿਮਨੀ ਚੋਣ 'ਚ ਧਰਮ ਪਤਨੀ ਹਾਰਦੀ ਆ। ਹੁਣ ਉਹ ਗਿੱਦੜਬਾਹਾ 2027 ਦੇ ਲਈ ਤਿਆਰ ਹੋ ਰਿਹਾ ਕਿ ਮਨਪ੍ਰੀਤ ਬਾਦਲ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਸ਼ਬਦੀ ਟਕਰਾਅ ਉਸ ਗਿੱਦੜਬਾਹਾ ਹਲਕੇ ਲਈ ਹੈ। ਅਸਲ ਦੇ ਵਿੱਚ ਪਿਛਲੇ ਦਿਨੀ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ 12 ਗੁਣਾ 5, 12 ਪੰਜਾ 48 ਵਾਲਾ ਬਿਆਨ ਕਿ 12 ਪੰਜਾ 60 ਦੀ ਥਾਂ ਉਹਨਾਂ ਨੇ 12 ਪੰਜਾ 48 ਕਿਹਾ, ਉਹ ਜਿਹੜਾ ਸਵਾਲ ਬਣਿਆ ਉਸ ਨੇ ਸੋਸ਼ਲ ਮੀਡੀਆ ਤੇ ਖਾਸੀ ਫਜ਼ੀਹਤ ਕਰਾਈ। ਪਰ ਅਚਾਨਕ ਪਤਾ ਨਹੀਂ ਇਹ ਮਾਮਲਾ ਕਿੱਧਰੋਂ ਮੋੜ ਕੱਟ ਕੇ ਕਿੱਧਰ ਨੂੰ ਆਇਆ ਕਿ ਮਨਪ੍ਰੀਤ ਬਾਦਲ ਦਾ ਮੇਜ਼ ਚੋਰੀ ਨੂੰ ਸਵਾਲ ਬਣਾ ਕੇ ਕਾਂਗਰਸ ਆਪਣੇ ਪਲੇਟਫਾਰਮਾਂ ਤੇ ਸਾਹਮਣੇ ਆ ਗਈ। ਕਹਿੰਦੇ ਜੀ ਮਨਪ੍ਰੀਤ ਬਾਦਲ ਜਦੋਂ ਮੰਤਰੀ ਸੀ ਤਾਂ ਚੰਡੀਗੜ੍ਹ ਦੀ ਕੋਠੀ ਨੰਬਰ 47 ਚੋਂ ਸਰਕਾਰੀ ਮੇਜ਼ ਚੋਰੀ ਕਰਕੇ ਲੈ ਗਏ। ਹੁਣ ਮਨਪ੍ਰੀਤ ਬਾਦਲ ਕਹਿੰਦੇ ਵੀ ਕਿ ਮੈਂ ਆਪਣੀ ਜ਼ਿੰਦਗੀ ਭਰ 'ਚ ਜਿੰਨੀ ਸਿਆਸਤ ਕੀਤੀ, ਮੈਂ ਕਿਰਦਾਰ ਕੁਸ਼ੀ ਨਹੀਂ ਕੀਤੀ ਕਦੇ ਕਿਸੇ ਦੀ। ਕਹਿੰਦੇ ਮੈਂ ਨਿੱਜੀ ਨਿੱਜੀ ਅਟੈਕ, ਘਟੀਆ ਅਟੈਕ ਨਹੀਂ ਕੀਤੇ। ਕਹਿੰਦੇ ਮੈਂ ਤੱਥਾਂ ਦੇ ਆਧਾਰਿਤ, ਸਬੂਤਾਂ ਦੇ ਆਧਾਰਿਤ ਜਾਂ ਬੜੇ ਵੱਡੇ ਖੇਤਰ ਦੀ ਰਾਜਨੀਤੀ ਕਰਦਾ, ਮੈਂ ਇਹੋ ਜਿਹੀ ਰਾਜਨੀਤੀ ਨਹੀਂ ਕਰਦਾ। ਤੇ ਜਦੋਂ ਹੁਣ ਇਸ ਤਰੀਕੇ ਨਾਲ ਆਇਓ, ਉਹ ਨਿਸ਼ਾਨੇ ਤੇ ਫਿਰ ਰਾਜਾ ਵੜਿੰਗ ਆ ਗਏ। ਫਿਰ ਮਨਪ੍ਰੀਤ ਬਾਦਲ ਕੋਲ ਸ਼ਬਦੀ ਚੋਣ ਤਾਂ ਹੈਗੀ ਆ ਬਈ, ਤਰੀਕਾਕਾਰ ਹੈਗਾ ਆਪਣੀ ਗੱਲ ਕਹਿਣ ਦਾ। ਉਹ ਕਹਿੰਦੇ ਕਮਾਲ ਹੈ ਵੀ ਮੈਨੂੰ ਕਹੀ ਜਾਂਦੇ ਹੋ ਮੇਜ਼ ਚੋਰ, ਕਿ ਮੈਂ ਤਾਂ ਮੰਤਰੀ ਰਹਿੰਦੇ ਆਪਣੀ ਸਰਕਾਰੀ ਗੱਡੀ ਨਹੀਂ ਵਰਤੀ, ਸਰਕਾਰੀ ਤੇਲ ਨਹੀਂ ਵਰਤਿਆ। ਮੈਂ ਤਾਂ ਉਹ 47 ਨੰਬਰ ਕੋਠੀ ਟੁੱਟ ਭੱਜ ਦਾ 1.75 ਲੱਖ ਤੋਂ ਉੱਪਰ 1,84,000 ਸਮਥਿੰਗ ਕਹਿੰਦੇ ਜਮ੍ਹਾਂ ਕਰਾ ਕੇ ਆਇਆ। ਕਾਹਦਾ ਕਰਾ ਕੇ ਆਇਆ ਫਿਰ? ਮੈਂ ਤਾਂ ਉਲਟਾ ਹੀ ਕਰਕੇ ਆਇਆ ਤੇ ਤੁਸੀਂ ਮੇਰੇ ਤੇ ਮੇਜ਼ ਚੋਰੀ ਦੀਆਂ ਗੱਲਾਂ ਕਰੀ ਜਾਂਦੇ। ਉਹ ਕਹਿੰਦੇ ਕਰਨ ਵੀ ਉਹ ਫਿਰ ਉਹ ਰਾਜਾ ਵੜਿੰਗ ਤੇ ਵਰੇ। ਕਹਿੰਦੇ ਉਹ ਬੰਦਾ ਕਰੇ ਜਿਹਨੇ ਕੁੜਤੇ ਪਜਾਮੇ ਸਵਾ ਕੇ ਦਰਜੀਆਂ ਦੇ ਪੈਸੇ ਨਾ ਦਿੱਤੇ ਹੋਣ। ਫਿਰ ਉਦਾਹਰਨਾਂ ਤੇ ਆਏ, ਕਹਿੰਦੇ ਵੀ ਜੇ ਗਿੱਦੜਾਂ ਦਾ ਲੀਡਰ ਸ਼ੇਰ ਬਣ ਜਾਵੇ ਤਾਂ ਗਿੱਦੜ ਵੀ ਸ਼ੇਰ ਬਣ ਜਾਂਦੇ ਆ, ਤੇ ਜੇ ਸ਼ੇਰਾਂ ਦਾ ਲੀਡਰ ਗਿੱਦੜ ਬਣ ਜਾਵੇ ਤਾਂ ਸ਼ੇਰ ਵੀ ਗਿੱਦੜ ਬਣ ਜਾਂਦੇ ਆ। ਉਹ ਇਸ ਉਦਾਹਰਨ ਨਾਲ ਕਿਹਦੇ ਤੇ ਵਾਰ ਕਰ ਰਹੇ ਸੀ, ਇਹ ਨਵਾਂ ਸਵਾਲ। ਸੋ ਮੇਜ਼ ਚੋਰੀ ਤੋਂ ਹੁੰਦਿਆਂ ਹੋਇਆਂ ਗੱਲ ਕੁੜਤੇ ਪਜਾਮੇ ਦੇ ਸਿਲਾਈ ਦੇ ਪੈਸਿਆਂ ਦੇਣ ਤੱਕ ਆਉਂਦਿਆਂ ਆਉਂਦਿਆਂ ਬੱਸਾਂ ਦੀ ਬਾੜੀਆਂ ਦਾ ਮੁੱਦਾ ਫਿਰ ਨਿਕਲਿਆ।
ਉਹਨਾਂ ਨੇ ਉਹ ਮਾਮਲਾ ਵੀ ਚੱਕ ਲਿਆ। ਸੋ ਹੁਣ ਕੁੱਲ ਮਿਲਾ ਕੇ ਰਾਜਾ ਵੜਿੰਗ ਤੇ ਮਨਪ੍ਰੀਤ ਬਾਦਲ ਆਹਮੋ ਸਾਹਮਣੇ ਨੇ। ਉਹ ਕਹਿੰਦੇ ਜੀ 2016 ਚ ਇੱਕ ਵਾਰ ਰਾਜਾ ਵੜਿੰਗ ਮੇਰੇ ਕੋਲ ਆ ਗਿਆ ਜੀ ਕਿ ਮੇਰੀ ਤਾਂ ਜਾਨ ਨੂੰ ਖਤਰਾ ਹੈ ਜੀ, ਮੇਰੀ ਗੱਡੀ ਦੀ ਪਿਛਲੀ ਸੀਟ ਤੇ ਬੈਠ ਕੇ ਮੇਰੇ ਨਾਲ ਹੀ ਗਿਆ ਜੀ, ਮੈਂ ਹੀ ਲੈ ਕੇ ਗਿਆ ਜੀ, ਹੈ ਨਾ, ਮੈਨੂੰ ਆਉਣਾ ਕੀ ਪੈ ਗਿਆ, ਉਹ ਤਾਂ ਗਾਇਬ ਹੋ ਗਿਆ, ਮਤਲਬ ਕਈ ਤਰ੍ਹਾਂ ਦੇ। ਫਿਰ ਉਧਰ ਕਾਂਗਰਸ ਕਹਿੰਦੀ ਜੀ ਉਹਨਾਂ ਨੇ ਖਾਲੀ ਪੀਪਾ ਖੜਕਦਾ ਹੈ ਦਾ ਇੱਕ ਫਿਰ ਪੋਸਟ ਪਾਤੀ। ਸੋ ਇਹ ਟਕਰਾਅ ਰੁਕਦਾ ਨਹੀਂ। ਇਹ ਸਭ ਦੇ ਵਿਚਾਲੇ ਇਹੋ ਜਿਹੇ ਇਹ ਮਤਲਬ ਸ਼ਬਦੀ ਬਾਣ ਚੱਲ ਰਹੇ ਨੇ, ਉਹਦੇ ਵਿਚਾਲੇ ਭਗਵੰਤ ਮਾਨ ਦਾ ਇੱਕ ਬਿਆਨ ਵੀ ਕਾਫੀ ਚਰਚਾ ਚ ਆ ਗਿਆ। ਮੁੱਖ ਮੰਤਰੀ ਭਗਵੰਤ ਮਾਨ ਨੇ ਪਿਛਲੇ ਦਿਨ ਕਿਹਾ ਸੀ ਕਿ ਵੀ ਸਾਨੂੰ ਤਾਂ ਪਾਗਲਖਾਨਾ ਖੋਲ੍ਹਣ ਦੀ ਸਲਾਹ ਦਿੱਤੀ ਹੈ। ਮਤਲਬ ਮੇਰਾ ਕਹਿਣ ਤੋਂ ਭਾਵ ਸਿਆਸਤ ਦੀ ਗਿਰਾਵਟ ਦਾ ਵੀ ਅੰਦਾਜ਼ਾ ਲਾਇਓ ਇਹਨਾਂ ਬੋਲਾਂ ਤੋਂ। ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਜੀ, ਕਿਉਂਕਿ ਉਹ ਨਿਸ਼ਾਨਾ ਬਣਾ ਰਹੇ ਸੀ, ਇੱਕ ਤਾਂ ਉਹ ਯੁੱਧ ਨਸ਼ਿਆਂ ਵਿਰੁੱਧ ਹੈ ਨਾ, ਨਸ਼ੇ ਵਿਰੁੱਧ ਯੁੱਧ, ਇਦਾਂ ਦਾ ਉਲਟਾ ਕੇ ਸ਼ਬਦ ਬੋਲਿਆ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਬਾਜਵਾ ਨੇ, ਯੁੱਧ ਨਸ਼ਿਆਂ ਵਿਰੁੱਧ ਨੂੰ ਐ ਬਦਲ ਕੇ ਜੇ। ਦੂਸਰਾ 12 5 48 ਬੋਲਿਆ ਜਦੋਂ ਰਾਜਾ ਵੜਿੰਗ ਨੇ 12 5 60 ਦੀ ਬਜਾਏ। ਤਾਂ ਇਹ ਦੋ ਮੁੱਦਿਆਂ ਨੂੰ ਲੈ ਕੇ ਭਗਵੰਤ ਮਾਨ ਨੂੰ ਤੰਜ ਕੱਸਣ ਦਾ ਮੌਕਾ ਮਿਲ ਗਿਆ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਚੋਣਾਂ ਜਿਉਂ ਜਿਉਂ ਨੇੜੇ ਆ ਰਹੀਆਂ ਨੇ ਸਾਰਿਆਂ ਨੇ ਪਾਗਲ ਹੋ ਜਾਣਾ। ਉਹਦਾ ਸਿੱਧਾ ਨਿਸ਼ਾਨਾ ਇਹਨਾਂ ਲੀਡਰਾਂ ਵੱਲ ਸੀ ਕਿ ਕਾਂਗਰਸ ਦੇ ਅੰਦਰ ਇੰਨੀ ਘਾਟੋ ਕਲੇਸ਼ ਹੈ, ਇਹ ਤਾਂ ਚੋਣਾਂ ਤੋਂ ਪਹਿਲਾਂ ਹੀ ਖਿਲਰ ਜਾਣਗੇ, ਐਂ ਹੋ ਜਾਣਗੇ, ਲੋਕ ਸਾਨੂੰ ਸਲਾਹ ਦੇਈ ਜਾਂਦੇ ਆ ਕਿ ਪੰਜ ਛੇ ਬੰਦੇ ਤਿਆਰ ਆ ਜੀ, ਤੁਸੀਂ ਖੋਲ੍ਹ ਨਹੀਂ ਰਹੇ ਕੋਈ, ਮਤਲਬ ਇਸ ਤਰੀਕੇ ਕਰਦੀ। ਹੁਣ ਇਹ ਸਾਰੇ ਮਸਲੇ ਦੇ ਵਿੱਚੋਂ ਰਾਜਾ ਵੜਿੰਗ ਦਾ ਬੋਲ ਹੋਵੇ 12 5 48 ਵਾਲਾ, ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਬਾਜਵਾ ਦੇ ਉਲਟ ਪੁਲਟ ਹੋਏ ਬੋਲ ਹੋਣ, ਮਨਪ੍ਰੀਤ ਬਾਦਲ ਦੀਆਂ ਇਹੋ ਜਿਹੀਆਂ ਸਤਰਾਂ ਸ਼ਬਦ ਹੋਣ, ਦਰਜੀਆਂ ਵਾਲਾ ਮਸਲਾ, ਬਾਡੀਆਂ ਵਾਲਾ ਮਸਲਾ, ਜਾਂ ਆਹ ਸਾਰੇ ਕਿ ਜੀ ਪੈਸੇ ਦਿੱਤੇ ਉਹ ਨਹੀਂ ਦਿੱਤੇ, ਜਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਪਾਗਲ ਨੂੰ ਦੱਸਣ ਵਾਲਾ ਮਸਲਾ, ਇਹਨਾਂ ਸਾਰੇ ਮਸਲਿਆਂ ਨਾਲ ਪੰਜਾਬ ਦਾ ਕਿਹੜਾ ਮਸਲਾ ਹੱਲ ਹੁੰਦਾ ਮੈਨੂੰ ਦੱਸ ਦਿਓ ਜੀ। ਇੱਕ ਸਰਕਾਰ ਹੈ, ਇੱਕ ਵਿਰੋਧੀ ਧਿਰ ਹੈ, ਇੱਕ ਦੀ ਕੇਂਦਰ ਸਰਕਾਰ ਆ, ਪੰਜਾਬ ਚ ਆਉਣ ਲਈ ਉਤਾਵਲੇ ਨੇ ਤੇ ਵਿਰੋਧੀ ਧਿਰ ਪੰਜਾਬ ਦੀ ਸੱਤਾ ਤੇ ਬੈਠਣ ਲਈ ਕਾਹਲੀ ਹੈ। ਪੰਜਾਬ ਮੁੱਦੇ ਤੇ ਕੋਈ ਗੱਲ ਨਹੀਂ, ਪੰਜਾਬ ਦੀ ਆਵਾਜ਼ ਕੋਈ ਨਹੀਂ, ਪੰਜਾਬ ਦਾ ਸਵਾਲ ਕੋਈ ਨਹੀਂ। ਬਾਡੀਆਂ ਵਾਲੀ ਗੱਲ ਤਾਂ ਮੁੱਖ ਮੰਤਰੀ ਸਾਹਿਬ ਤੁਸੀਂ ਵੀ ਕਰਦੇ ਸੀ, ਫਿਰ ਪੈਸੇ ਵਸੂਲੇ ਕਿਉਂ ਨਹੀਂ ਅਜੇ ਤੱਕ? ਤੇ ਜੇ ਟੇਲਰਾਂ ਨੂੰ ਧੋਖਾ ਹੋਇਆ, ਮਨਪ੍ਰੀਤ ਬਾਦਲ ਜੀ ਕਰਾਉਂਦੇ ਪਰਚਾ ਤੇ ਰਾਜਾ ਵੜਿੰਗ ਸਫਾਈ ਦੇਵੇ ਇਸ ਗੱਲ ਤੇ। ਉਹ ਮਨਪ੍ਰੀਤ ਬਾਦਲ ਨੇ ਤਾਂ ਤੱਥਾਂ ਕਿਹਾ ਫਲਾਣੇ ਐਮਐਲਏ ਨੇ ਪੈਸੇ ਤਾਰੇ, ਫਲਾਣੇ ਨੇ ਦਿੱਤੇ ਹੀ ਨਹੀਂ, ਉਹਨੂੰ ਧਮਕਾਤਾ, ਉਹਨੂੰ ਡਰਾਤਾ। ਸੋ ਇਹ ਇੱਥੋਂ ਤੱਕ ਸਥਿਤੀ ਖੜੀ ਹੈ। ਪਰ ਜਿੰਨੇ ਪੰਜਾਬ ਦੇ ਮੂਹਰੇ ਮਸਲੇ ਦੋ ਚਾਰ ਹੋਏ ਖੜੇ ਨੇ, ਗੈਂਗਸਟਰ ਵਾਲਾ ਮਸਲਾ, ਨਸ਼ੇ ਵਾਲਾ ਮਸਲਾ ਹੈ, ਕੇਂਦਰੀ ਜਿਹੜੇ ਨਵੇਂ ਕਾਨੂੰਨ ਆ ਰਹੇ ਨੇ, ਮਨਰੇਗਾ ਵਾਲਾ ਮਸਲਾ, ਲੇਬਰ ਕੋਡ ਵਾਲਾ ਮਸਲਾ, ਪੰਜਾਬ ਦੇ ਪਾਣੀ ਵਾਲਾ ਚਿਰਜੀਵੀ ਮਸਲਾ, ਪੰਜਾਬ ਦੇ ਪੰਜਾਬੀ ਬੋਲਦੇ ਖਿੱਤੇ ਵਾਲਾ, ਚੰਡੀਗੜ੍ਹ ਵਾਲਾ ਮਸਲਾ, ਕੇਂਦਰ ਦਾ ਕੰਟਰੋਲ ਜਿਸ ਕਦਰ ਪੰਜਾਬ ਤੇ ਹੋ ਗਿਆ, ਕੇਂਦਰ ਫੰਡ ਨਹੀਂ ਦਿੰਦਾ, ਹੜ੍ਹ ਪੀੜਤਾਂ ਦਾ ਕੋਈ ਰਾਹ ਨਹੀਂ, ਸਾਰ ਨਹੀਂ ਬਣਿਆ, ਪੰਜਾਬ ਕਰਜ਼ੇ ਦੇ ਭਾਰੇ ਡੁੱਬਦਾ ਜਾ ਰਿਹਾ, ਕੋਈ ਮਸਲਾ ਨਹੀਂ ਦਿਖਦਾ ਸਾਡੀ ਸਿਆਸਤ ਨੂੰ।
ਇਹ ਉਹ ਲੀਡਰ ਨੇ ਜਿਹੜੇ ਮੰਤਰੀ ਰਹੇ ਨੇ ਜਾਂ ਜਿਹੜੇ ਮੰਤਰੀ ਮੁੱਖ ਮੰਤਰੀ ਹੈਗੇ ਨੇ। ਇਹ ਉਹਨਾਂ ਦਾ ਸਮਝ ਦਾ ਪੱਧਰ ਦਾ ਮੈਂ ਤੁਹਾਡੇ ਮੂਹਰੇ ਇੱਕ ਪੱਖ ਰੱਖ ਰਿਹਾ। ਆਹ ਸਥਿਤੀ ਹੈ ਪੰਜਾਬ ਦੀ।